ਸਤਿ ਸ਼੍ਰੀ ਅਕਾਲ ਜੀ, ਮੈਂ ਜਸਵੀਰ ਸਿੰਘ ਤਲਵਾੜਾ, ਸੂਬਾ ਕਨਵੀਨਰ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ। ਅੱਜ ਫੇਰ ਮੈਂ ਪੰਜਾਬ ਦੇ 2 ਲੱਖ NPS ਕਰਮਚਾਰੀਆਂ ਅੱਗੇ ਅਪੀਲ ਕਰਨ ਲਈ ਹਾਜ਼ਰ ਹੋਇਆ ਕਿ ਸਾਰਿਆਂ ਨੂੰ ਅਪੀਲ ਹੈ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਤੁਹਾਡੇ ਗਰੁੱਪਾਂ ਵਿੱਚ ਔਰ ਤੁਹਾਨੂੰ ਫੋਨਾਂ ਰਾਹੀਂ ਸਾਡੇ ਜ਼ਿਲ੍ਹਾ ਕਨਵੀਨਰ ਸਾਹਿਬਾਨ ਔਰ ਬਾਕੀ ਜਿਹੜੇ ਸਾਡੇ ਅਹੁਦੇਦਾਰ ਹੈ, ਉਹਨਾਂ ਵੱਲੋਂ ਇਨਫੋਰਮੇਸ਼ਨ ਸਾਰਿਆਂ ਨੂੰ ਮਿਲ ਚੁੱਕੀ ਹੈ, ਪਰ ਮੇਰੀ ਫੇਰ ਵੀ ਮੈਂ ਆਪਣੀ ਡਿਊਟੀ ਸਮਝਦੇ ਹੋਏ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨ ਲਈ ਹਾਜ਼ਰ ਹੋਇਆ ਕਿ ਕੱਲ 2 ਤਰੀਕ ਤਰਨਤਾਰਨ ਵਿਖੇ ਝੰਡਾ ਮਾਰਚ ਹੋਣ ਜਾ ਰਿਹਾ। ਉਸ ਝੰਡੇ ਮਾਰਚ ਦਾ ਮਕਸਦ ਇਹੀ ਹੈ ਵੀ ਆਮ ਲੋਕਾਂ ਦੀ ਕਚਹਿਰੀ ਵਿੱਚ, ਵੋਟਰਾਂ ਦੇ ਵਿੱਚ ਜਾ ਕੇ ਇਸ ਗੱਲ ਨੂੰ ਦੱਸਣਾ ਕਿ ਪੰਜਾਬ ਸਰਕਾਰ ਨੇ ਜਿਹੜਾ NPS ਕਰਮਚਾਰੀਆਂ ਨਾਲ ਚੋਣਾਂ ਸਮੇਂ ਗਰੰਟੀ ਦਿੱਤੀ ਸੀਗੀ ਕਿ ਅਸੀਂ ਸੱਤਾ ਵਿੱਚ ਆਂਦਿਆਂ ਹੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਅੱਜ 4 ਸਾਲ ਹੋ ਗਏ ਆ, ਮੁਲਾਜ਼ਮ ਸੜਕਾਂ ਤੇ ਰੁਲ ਰਹੇ ਆ, ਪਰ ਉਹਨਾਂ ਨੂੰ ਪੈਨਸ਼ਨ ਨਹੀਂ ਮਿਲ ਰਹੀ। ਨੋਟੀਫਿਕੇਸ਼ਨ ਕੀਤਾ ਹੋਇਆ, ਉਹਦੇ ਬਾਵਜੂਦ ਦੂਜੀਆਂ ਸਟੇਟਾਂ ਵਿੱਚ ਰੌਲਾ ਪਾਇਆ ਜਾ ਰਿਹਾ ਕਿ ਪੰਜਾਬ 'ਚ ਪੁਰਾਣੀ ਪੈਨਸ਼ਨ ਅਸੀਂ ਲਾਗੂ ਕਰ ਦਿੱਤੀ ਹੈ। ਆਪ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਕਹਿ ਰਹੇ ਆ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਦੋਂ ਚੋਣ ਪ੍ਰਚਾਰ 'ਚ ਜਾਇਆ ਕਹਿ ਰਹੇ ਆ, ਪਰ ਹਕੀਕਤ 'ਚ ਅਸੀਂ ਤੁਸੀਂ ਪੰਜਾਬੀ ਸਾਰੇ ਜਾਣਦੇ ਹਾਂ ਕਿ ਪੰਜਾਬ 'ਚ ਪੁਰਾਣੀ ਪੈਨਸ਼ਨ ਲਾਗੂ ਨਹੀਂ ਹੈ। ਇਸ ਦੇ ਰੋਸ ਵਜੋਂ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੇ CPF ਕਰਮਚਾਰੀ ਯੂਨੀਅਨ ਪੰਜਾਬ ਸਾਂਝੇ ਤੌਰ ਤੇ ਤਰਨਤਾਰਨ ਵਿਖੇ, ਕਿਉਂਕਿ ਉੱਥੇ ਜਿਮਨੀ ਚੋਣ ਹੈ, ਝੰਡਾ ਮਾਰਚ ਕਰਨ ਜਾ ਰਹੇ ਹਾਂ। ਸਾਰਿਆਂ ਨੂੰ ਅਪੀਲ ਹੈ, ਕਿਸੇ ਸੁਨੇਹੇ, ਕਿਸੇ ਹੋਰ ਫੋਨ ਦੇ ਜਾਂ ਮੈਸੇਜ ਦੀ ਉਡੀਕ ਨਾ ਕਰਿਓ। ਕੱਲ ਆਪ ਆਪਣੇ ਆਪ ਹੀ, ਕਿਉਂਕਿ ਇਹ ਕਿਸੇ ਦੇ ਲਈ ਨਹੀਂ ਅਸੀਂ ਕਰ ਰਹੇ, ਮੈਂ ਸਮਝਦਾ ਮੈਂ ਆਪਣੀ ਲੜਾਈ ਨਿੱਜੀ ਤੌਰ ਤੇ ਆਪ ਲੜ ਰਿਹਾ ਔਰ ਉਹ ਸਰਕਾਰ ਖਿਲਾਫ ਲੜ ਰਿਹਾ ਜਿਹੜੇ ਇਹ ਵਾਅਦਾ ਕਰਕੇ ਸਾਡੇ ਨਾਲ ਸੱਤਾ ਵਿੱਚ ਆਏ ਸੀਗੇ। ਉਸ ਵੇਲੇ ਵੱਡੇ ਵੱਡੇ ਸਾਨੂੰ ਖਾਬ ਦਿਖਾਏ ਸੀ, ਸਾਡੀਆਂ ਰੈਲੀਆਂ 'ਚ ਸ਼ਮੂਲੀਅਤ ਕੀਤੀ ਸੀਗੀ। ਸਾਨੂੰ ਹੋਰ ਵੀ ਕੱਲ ਇਸ ਗੱਲ ਦਾ ਦੁੱਖ ਲੱਗਿਆ ਬਈ ਹੁਣ ਸਾਡੇ ਵਿੱਤ ਮੰਤਰੀ ਜੀ ਕੱਲ ਦੀ ਮੀਟਿੰਗ ਜਿਹੜੀ ਸਾਨੂੰ ਦਿੱਤੀ ਸੀਗੀ, ਉਹਦੇ ਵਿੱਚ ਦੋਨੇ ਜਥੇਬੰਦੀਆਂ ਦੇ ਆਗੂ ਸ਼ਾਮਲ ਸੀਗੇ। ਉਹ ਸਪਸ਼ਟ ਤੌਰ ਤੇ ਕਿਹਾ ਬਈ ਉਹ ਨੋਟੀਫਿਕੇਸ਼ਨ ਵੀ ਕੈਬਨਿਟ ਨੇ ਪਾਸ ਕੀਤਾ ਜਾਂ ਆਪਣੇ ਆਪ ਹੀ ਹੋ ਗਿਆ। ਸੋ ਕਹਿਣ ਦਾ ਭਾਵ ਕਿੱਡੀ ਹਾਸੋਹੀਣੀ ਗੱਲ ਹੈ ਵੀ ਜਿਨ੍ਹਾਂ ਨੇ ਆਪ ਉਹ ਨੋਟੀਫਿਕੇਸ਼ਨ ਸਰਕਾਰ ਨੇ ਕੀਤਾ ਹੋਇਆ, ਉਹਨਾਂ ਨੂੰ ਭੁੱਲ ਹੀ ਚੁੱਕਾ ਹੋਇਆ ਪੁਰਾਣੀ ਪੈਨਸ਼ਨ। ਮੈਂ ਨਹੀਂ ਸਮਝਦਾ ਉਹਨਾਂ ਦਾ ਕੋਈ ਕਸੂਰ ਹੈ ਸਰਕਾਰ ਦਾ, ਕਸੂਰ ਕਿਤੇ ਨਾ ਕਿਤੇ ਸਾਡਾ ਏ ਵੀ ਅਸੀਂ ਉਸ ਲੈਵਲ ਤੱਕ ਆਪਣੇ ਅੰਦੋਲਨ ਨੂੰ ਨਹੀਂ ਲਿਜਾ ਸਕੇ ਜਿਸ ਲੈਵਲ ਤੱਕ ਇਹ ਮੰਗ ਹੋਣੀ ਚਾਹੀਦੀ ਸੀ। 2 ਲੱਖ ਮੁਲਾਜ਼ਮ ਹੈ, ਅੱਜ ਮੈਂ ਸਮਝਦਾ ਜੇ 10% ਵੀ ਸੜਕਾਂ ਤੇ ਨਿਕਲੇ ਹੁੰਦੇ ਤੇ ਅੱਜ ਨੂੰ ਪੁਰਾਣੀ ਪੈਨਸ਼ਨ ਬਹਾਲ ਹੋਣੀ ਸੀ। ਤਰਾਸਦੀ ਕਿਸ ਗੱਲ ਦੀ ਹੈ, ਸਿਰਫ 1 ਜਾਂ 2% ਨਿਕਲ ਰਹੇ ਨੇ, ਬਾਕੀ ਕੋਈ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਿਹਾ। ਸਾਰੇ ਸਮਝ ਰਹੇ ਆ ਵੀ ਜਿਹੜੇ ਲੜਦੇ ਲੋਕ ਹੈ, ਜਦੋਂ ਉਹ ਪੈਨਸ਼ਨ ਲੈ ਲੈਣਗੇ ਤਾਂ ਸਾਨੂੰ ਵੀ ਕੁਦਰਤੀ ਤੌਰ ਤੇ ਮਿਲ ਜਾਣੀ।
ਇਹ ਉਹੀ ਹਾਲ ਹੋਣਾ ਆ ਜੇ ਲੜਨ ਵਾਲੇ ਲੋਕ ਵੀ ਨਿਰਉਤਸ਼ਾਹਿਤ ਹੋ ਗਏ, ਕਿਉਂਕਿ ਤੁਹਾਡੇ ਕੋਲ ਹੁਣ ਕੁੱਲ ਮਿਲਾ ਕੇ ਸਮਾਂ ਇਹ ਸਰਕਾਰ ਦਾ ਇੱਕ ਸਾਲ ਰਹਿ ਗਿਆ। ਜੇ ਇੱਕ ਸਾਲ ਵਿੱਚ ਅਸੀਂ ਕੁਝ ਨਹੀਂ ਕਰ ਸਕੇ ਤਾਂ ਫਿਰ ਪੁਰਾਣੀ ਪੈਨਸ਼ਨ ਨੂੰ ਭੁੱਲ ਜਿਓ, ਕਿਉਂਕਿ ਉਹ ਬਾਰ-ਬਾਰ ਜਿਹੜੀ ਕੇਂਦਰ ਸਰਕਾਰ ਆ ਇਹੀ ਕਹਿ ਰਹੀ ਹੈ ਵੀ ਯੂਪੀਐਸ ਦੇਣੀ ਹੈ। ਇਸ ਹੁਣ ਸਟੇਟ ਵਾਲੇ ਨੇ ਵੀ ਇਹੀ ਰਾਗ ਫੜਿਆ। ਆਪਾਂ ਇਸ ਗੱਲ ਨੂੰ ਛੱਡ ਕੇ, ਕਿਉਂਕਿ ਸਰਕਾਰ ਨੇ ਸਾਡੇ ਨਾਲ ਓਪੀਐਸ ਦਾ ਵਾਅਦਾ ਕੀਤਾ, ਅਸੀਂ ਓਪੀਐਸ ਬਹਾਲੀ ਤੱਕ ਲਗਾਤਾਰ ਅੰਦੋਲਿਤ ਰਵਾਂਗੇ। ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਵੀ ਝਬਾਲ ਤੋਂ ਝੰਡਾ ਮਾਰਚ ਸ਼ੁਰੂ ਹੋਣ ਜਾ ਰਿਹਾ 10:30 ਵਜੇ। ਸਾਰਿਆਂ ਨੇ ਬਿਨਾਂ ਕਿਸੇ ਸੁਨੇਹੇ ਦੀ ਉਡੀਕ ਕਰਦਿਆਂ, ਬਿਨਾਂ ਕੋਈ ਮੈਸੇਜ ਦੀ ਉਡੀਕ ਕਰਦਿਆਂ, ਦੋਹਾਂ ਜਥੇਬੰਦੀਆਂ ਵੱਲੋਂ ਅਪੀਲ ਹੈ, ਸਾਰਿਆਂ ਨੇ ਪਹੁੰਚਣਾ। ਕੋਈ ਐ ਨਾ ਸਮਝਿਓ ਜੇ ਮੈਂ ਨਹੀਂ ਗਿਆ ਤਾਂ ਕੀ ਹੋਊਗਾ, ਮੇਰੇ ਇੱਥੇ ਚਾਰ ਗੱਡੀਆਂ ਜਾ ਚੁੱਕੀਆਂ। ਬਿਲਕੁਲ ਨਹੀਂ। ਜਿੰਨੇ ਐਨਪੀਐਸ ਕਰਮਚਾਰੀ ਹੈ, ਪਰਿਵਾਰਾਂ ਸਮੇਤ ਪਹੁੰਚੋ। ਉਸ ਝੰਡੇ ਮਾਰਚ ਵਿੱਚ ਉੱਥੇ ਦੇ ਲੋਕਾਂ ਨੂੰ ਇਹ ਆਪਾਂ ਜਾ ਕੇ ਸੁਨੇਹਾ ਦਈਏ, ਕਿਉਂਕਿ ਅਸੀਂ ਜੇ ਬਾਹਰ ਨਿਕਲਾਂਗੇ ਤਦੇ ਪਤਾ ਲੱਗੇਗਾ। ਸਾਡੇ ਦੁੱਖ ਜੇ ਅੰਦਰ ਹੀ ਰਹਿਣਗੇ, ਆਪਣੇ ਘਰਾਂ 'ਚ ਹੀ ਬੈਠੇ ਰਹਾਂਗੇ, ਫਿਰ ਉਹ ਸਾਡੇ ਦੁੱਖ ਜਿਹੜੇ ਆ ਲੋਕਾਂ ਨੂੰ ਜੱਗ ਜ਼ਾਹਰ ਨਹੀਂ ਹੋਣਗੇ। ਹੁਣ ਸਮਾਂ ਹੈ ਸਾਡੇ ਕੋਲ। ਆਓ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਕੱਲ ਠੀਕ 10:30 ਵਜੇ ਝਬਾਲ ਨੇੜੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਸਾਰਿਆਂ ਨੇ ਇਕੱਠੇ ਹੋਣਾ। ਸਮੇਂ ਤੇ ਪਹੁੰਚ ਜਿਓ ਤਾਂ ਕਿ ਝੰਡੇ ਮਾਰਚ ਨੂੰ ਸਮੇਂ ਤੇ ਸ਼ੁਰੂ ਕਰਕੇ ਤੇ ਉੱਥੇ ਜਿਹੜੇ ਆਪ ਦੇ ਉਮੀਦਵਾਰ ਖੜੇ ਨੇ ਸਰਦਾਰ ਹਰਮੀਤ ਸਿੰਘ ਸੰਧੂ, ਉਹਨਾਂ ਦੀ ਕੋਠੀ ਅੱਗੇ ਜਾ ਕੇ ਆਪਾਂ ਧਰਨਾ ਸਮਾਪਤ ਕਰਨਾ, ਉੱਥੇ ਘਿਰਾਓ ਕਰਕੇ ਫੇਰ ਆਪਾਂ ਦੇਖਾਂਗੇ। ਸੋ ਸਾਰਿਆਂ ਨੂੰ ਅਪੀਲ ਹੈ ਵੀ ਇਸ ਕੱਲ ਦੇ ਝੰਡੇ ਮਾਰਚ ਵਿੱਚ ਜਿੰਨੇ ਵੀ ਐਨਪੀਐਸ ਕਰਮਚਾਰੀ ਨੇ, ਉਹਨਾਂ ਸਾਰੇ ਭੈਣਾਂ ਤੇ ਵੀਰਾਂ ਨੂੰ ਅਪੀਲ ਹੈ, ਹੁੰਮ ਹੁਮਾ ਕੇ ਪਹੁੰਚੋ, ਇਸੇ ਆਸ ਨਾਲ ਕਿ ਕੱਲ ਤੁਸੀਂ ਸੰਘਰਸ਼ ਦਾ ਇੱਕ ਵੱਡਾ ਬਿਗਲ ਵਜਾਓਗੇ ਤੇ ਵੱਡੀ ਗਿਣਤੀ 'ਚ ਸ਼ਾਮਲ ਹੋਵੋਗੇ। ਸਮੂਹ ਐਨਪੀਐਸ ਕਰਮਚਾਰੀਆਂ ਨੂੰ ਮੇਰੀ ਇਹੀ ਅਪੀਲ ਹੈ। ਇਹਨਾਂ ਸ਼ਬਦਾਂ ਨਾਲ ਹੀ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।